ਕੇਜਰੀਵਾਲ ਜੀ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਨੇ ਮੈਨੂੰ ਜ਼ਿੰਮੇਵਾਰੀ ਬਿਜਲੀ ਦੀ ਵੀ ਦਿੱਤੀ। ਹੁਣ ਮੇਰਾ ਫਰਜ਼ ਬਣਦਾ ਸੀਗਾ ਕਿ ਹੁਣ ਤਾਂ ਮੈਂ ਪ੍ਰੋਮਿਸ ਕੀਤਾ ਲੋਕਾਂ ਨੂੰ ਔਰ ਮੇਰੇ ਕੋਲ ਆਪ ਹੀ ਕਰਨ ਦਾ, ਮਤਲਬ ਫੈਸਲਾ ਲੈਣ ਦਾ ਮੇਰੇ ਕੋਲ ਇਹਨਾਂ ਨੇ ਮੌਕਾ ਦੇ ਦਿੱਤਾ ਔਰ ਉਹ ਮੌਕੇ ਦਾ ਫਾਇਦਾ ਉਠਾਉਂਦੇ ਮੈਂ ਇੱਕ ਸਬ ਡਿਵੀਜ਼ਨ ਦਾ ਹਲੇ ਟੈਂਡਰ ਲਗਾਇਆ। ਲੁਧਿਆਣੇ ਦੀ ਇਹ ਸਬ ਡਿਵੀਜ਼ਨ ਹੈ, ਇਹ ਫੁਹਾਰੇ ਵਾਲੇ ਚੌਂਕ ਦੀ ਸਬ ਡਿਵੀਜ਼ਨ ਇਹਨੂੰ ਕਹਿੰਦੇ। ਕੋਈ ਵੀ ਪੋਲ ਸੜਕ ਦੇ ਵਿੱਚ ਆਂਦਾ, ਉਹਨੂੰ ਸਾਈਡ ਤੇ ਕਰਾਂਗੇ। ਕੋਈ ਵਾਇਰ ਇੱਦਾਂ ਸੈਕ ਕਰ ਰਹੀ ਹੈ ਜਾਂ ਕੁਛ ਹੈ, ਉਹਦੇ ਸਾਹਮਣੇ ਵੱਡੇ ਪੋਲ ਲਗਾ ਕੇ ਉਹਨਾਂ ਨੂੰ ਉੱਚਾ ਕਰਾਂਗੇ ਤਾਂ ਕਿ ਕੋਈ ਗੱਡੀ ਨਾ ਫਸੇ ਜਾਂ ਕਿਸੇ ਨੂੰ ਜਿੱਦਾਂ ਕੋਈ ਟਰੱਕ ਜਾਂਦਾ ਜਾਂ ਕੋਈ ਟੈਂਪੂ ਜਾਂਦਾ, ਉਹ ਤੁਸੀਂ ਦੇਖਿਆ ਹੋਣਾ ਲੱਕੜੀ ਦੇ ਡੰਡੇ ਨਾਲ ਉੱਪਰ ਕਰਦੇ ਆ। ਉਹ ਸਾਰੇ ਕੰਮ ਅਸੀਂ ਖਤਮ ਕਰਕੇ, ਕੋਸ਼ਿਸ਼ ਕਰਕੇ ਜਿੰਨਾ ਸਾਫ਼ ਸੁਥਰਾ ਹੋ ਸਕੇ, ਮਤਲਬ ਕਿ ਲੱਗਣਗੇ ਵੀ ਸੋਹਣੇ ਔਰ ਫਿਰ ਫਾਲਟ ਵੀ ਘੱਟ ਪੈਣਗੇ, ਕਿਉਂਕਿ ਜਦੋਂ ਅਸੀਂ ਇੱਕ ਟੈਂਡਰ ਇੱਕ ਸਬ ਡਿਵੀਜ਼ਨ ਦਾ ਲਗਾਇਆ, ਉਹ ਸਬ ਡਿਵੀਜ਼ਨ ਨੂੰ ਐਗਜ਼ਾਮਪਲ ਬਣਾ ਕੇ ਦੇਖ ਕੇ ਕਿ ਜੇ ਕੋਈ ਕੰਮ ਰਹਿ ਗਿਆ ਉਹ ਟੈਂਡਰ 'ਚ ਐਡ ਕਰ ਦਾਂਗੇ, ਜੇ ਕੋਈ ਫਾਲਤੂ ਕੰਮ ਆ ਉਹ ਕੱਢ ਦਾਂਗੇ। ਇਸ ਤੋਂ ਬਾਅਦ ਅਸੀਂ ਪੂਰੇ ਪੰਜਾਬ ਦੇ ਬਾਕੀ ਛਿਆਸੀ ਸਬ ਡਿਵੀਜ਼ਨ ਹੈ, ਪੂਰੇ ਪੰਜਾਬ 'ਚ ਸਤਾਸੀ ਹੈਗੇ, ਇੱਕ ਦਾ ਲਗਾਇਆ। ਇਹ ਕਰਕੇ ਹੋਰ ਮਹੀਨੇ ਡੇਢ ਤੱਕ ਅਸੀਂ ਪੂਰੇ ਪੰਜਾਬ ਦਾ ਟੈਂਡਰ ਹੁਣ ਇਕੱਠਾ ਲਗਾ।
ਪੰਜਾਬ ਦੇ ਬਿਜਲੀ ਮੰਤਰੀ ਸੰਜੀਵ ਅਰੋੜਾ Ludhiana ਵਿਖੇ ਪਹੁੰਚੇ ਨੇ। ਅ, ਅੱਜ ਪੀਐਸਪੀਸੀਐਲ ਦੇ ਵੱਲੋਂ ਅ, ਬੜਾ ਹੀ ਵੱਡਾ ਸੁਧਾਰ ਕੀਤਾ ਗਿਆ ਵਾ। ਅ, ਬਿਜਲੀ ਦੇ ਖੰਭੇ ਨਵੇਂ ਲਾਏ ਗਏ ਨੇ ਤੇ ਅਤੇ ਜਿਹੜੀ ਤਾਰਾਂ ਨੇ ਉਹ ਨਵੀਆਂ ਲਾਈਆਂ ਗਈਆਂ ਨੇ। ਅ, ਅਸੀਂ ਅਕਸਰ ਹੀ ਦੇਖਦੇ ਸੀਗੇ ਕਿ ਕਦੇ ਮੁਹੱਲਿਆਂ ਦੇ ਵਿੱਚ ਬਿਜਲੀ ਦੇ ਖੰਭੇ ਜਿਹੜੇ ਕੀ ਆ ਟੇਢੇ ਨਜ਼ਰ ਆਉਂਦੇ ਦਿਖਾਈ ਦਿੰਦੇ ਸੀਗੇ ਤੇ ਉਸ ਤੋਂ ਬਾਅਦ ਕਾਫੀ ਜਿਹੜੀ ਕੀ ਆ ਅ, ਦੁਰਘਟਨਾ ਦਾ ਸ਼ਿਕਾਰ ਜਿਹੜੇ ਕੀ ਆ ਲੋਕ ਹੁੰਦੇ ਸੀਗੇ, ਘਰਾਂ ਦੇ ਵਿੱਚ ਅੱਗ ਲੱਗ ਜਾਂਦੀ ਸੀ ਸ਼ਾਰਟਕਟ ਸ਼ਾਰਟ ਸਰਕਟ ਦੇ ਨਾਲ। ਤੇ ਇਹ ਜਿਹੜੀ ਮੈਂ ਤੁਹਾਨੂੰ ਇੱਕ ਤਸਵੀਰ ਦਿਖਾ ਦੇਣਾ ਚਾਹੁੰਦਾ, ਬਿਜਲੀ ਦੇ ਖੰਭੇ ਜਿਹੜੇ ਕੀ ਆ ਹਰ ਇੱਕ Ludhiana ਦੇ ਵਿੱਚ ਹੁਣ ਨਵੇਂ ਲਾਏ ਜਾ ਰਹੇ ਨੇ, ਮੀਟਰ ਨਵੇਂ ਲਾਏ ਜਾ ਰਹੇ ਨੇ, ਤਾਰਾਂ ਨਵੀਆਂ ਲਾਈ ਜਾ ਰਹੇ ਨੇ, ਤਾਰਾਂ ਨੂੰ ਉੱਚੀਆਂ ਕਰਕੇ ਲਾਇਆ ਜਾ ਰਿਹਾ ਤਾਂ ਕਿ ਜਿਹੜਾ ਵੀ ਇਹ ਬੱਚਿਆਂ ਨੂੰ ਕੋਈ ਵੀ ਅ, ਜਿਹੜਾ ਕਰੰਟ ਨਾ ਲੱਗ ਸਕੇ, ਕਿਉਂਕਿ ਅਸੀਂ ਅਕਸਰ ਹੀ ਦੇਖਦੇ ਸੀਗੇ ਕਿ ਜਿਹੜੇ ਤਾਰਾਂ ਨੇ ਉਹ ਘਰਾਂ ਦੇ ਨਾਲ ਜੁੜੀ ਹੋਈ ਨਜ਼ਰ ਆਉਂਦੀ ਸੀਗੀ ਤੇ ਉਸ ਦੇ ਨਾਲ ਹੀ ਜਿਹੜੇ ਛੋਟੇ ਬੱਚੇ, ਨਾ ਸਮਝ ਬੱਚੇ ਨੇ, ਉਹ ਗਲਤੀ ਦੇ ਨਾਲ ਉਹਨਾਂ ਨੂੰ ਹੱਥ ਲਾ ਦਿੰਦੇ ਤੇ ਉਸ ਤੋਂ ਬਾਅਦ ਉਸ ਅ, ਸ਼- ਉਸ ਹਾਈ ਵੋਲਟ ਤਾਰਾਂ ਦਾ ਸ਼ਿਕਾਰ ਹੋ ਜਾਂਦੇ ਸੀਗੇ। ਤੇ ਇਸ ਨੂੰ ਦੇਖਦੇ ਹੀ ਬਿਜਲੀ ਮੰਤਰੀ ਸੰਜੀਵ ਅਰੋੜਾ ਦੇ ਵੱਲੋਂ ਇੱਕ ਫੈਸਲਾ ਲਿੱਤਾ ਗਿਆ। ਫੈਸਲੇ ਤੋਂ ਬਾਅਦ ਜਿੰਨੇ ਵੀ Ludhiana ਦੇ ਵਿੱਚ ਖੰਭੇ ਨੇ, ਅ, ਬਿਜਲੀ ਦੇ ਖੰਭੇ ਨੇ ਜਾਂ ਉਹ ਜਿੰਨੇ ਵੀ ਕੰਮਕਾਰ ਨੇ, ਡਿਵੈਲਪਮੈਂਟ ਨੇ, ਉਸ ਨੂੰ ਜਿਹੜੇ ਕੀ ਹੈ ਚੇਂਜਸ ਲਿਆਂਦੀ ਗਈਆਂ ਨੇ, ਨਵੇਂ ਖੰਭੇ ਲੱਗੇ ਲੱਗਣਗੇ, ਜਿਹੜੀਆਂ ਗੁੰਝਲਾਂ ਤਾਰਾਂ ਸੀਗੀਆਂ ਉਹਨਾਂ ਨੂੰ ਹਟਾ ਕੇ ਨਵੀਆਂ ਤਾਰਾਂ ਉਸ ਦੇ ਉੱਤੇ ਲਾਈਆਂ ਜਾਣਗੀਆਂ ਤਾਂ ਕਿ ਜਿਹੜਾ ਅ, ਬਿਜਲੀ ਦੇ ਸ਼ਿਕਾਰ ਆਖਰਕਾਰ ਕੋਈ ਹੋ ਨਾ ਸਕੇ। ਹੁਣ ਗੱਲਬਾਤ ਕਰਦੇ ਹਾਂ ਸੰਜੀਵ ਅਰੋੜਾ ਜੀ ਨਾਲ, ਆਖਿਰਕਾਰ ਕਿਹੋ ਜਿਹੀ ਡਿਵੈਲਪਮੈਂਟ ਕੀਤੀ ਗਈ ਹੈ, ਪੂਰੇ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਇਹ ਮਿਸ਼ਨ ਚੱਲ ਰਿਹਾ ਵਾ, ਅ, ਕਿੰਨੀ ਕੁ ਦੇਰ ਤੱਕ ਇਹ ਮਿਸ਼ਨ ਕੰਪਲੀਟ ਹੋਵੇਗਾ।
ਸਤਿ ਸ਼੍ਰੀ ਅਕਾਲ, ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ।
ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਮੇਰੇ ਇਲੈਕਸ਼ਨ ਸੀ, ਮੈਂ ਗਲੇ ਗਲੀ ਮੁਹੱਲਿਆਂ 'ਚ ਜਿੱਥੇ ਜਿੱਥੇ ਇਲੈਕਸ਼ਨ ਮੀਟਿੰਗ ਕਰਦਾ ਸੀ, ਦੋ ਤਿੰਨ ਮੁੱਦੇ ਇਹੋ ਜਿਹੇ ਸੀਗੇ ਜਿਹੜੇ ਸੱਤਰ ਅੱਸੀ ਪਰਸੈਂਟ ਜਗ੍ਹਾ ਹੁੰਦੇ ਹੀ ਹੁੰਦੇ ਸੀ, ਔਰ ਇੱਕ ਮੁੱਦਾ ਉਹਦੇ ਵਿੱਚੋਂ ਤਾਰਾਂ ਦਾ ਸੀ। ਹੁਣ ਸਰਕਾਰ ਨੇ, ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਨੇ ਮੈਨੂੰ ਜ਼ਿੰਮੇਵਾਰੀ ਬਿਜਲੀ ਦੀ ਵੀ ਦਿੱਤੀ। ਹੁਣ ਮੇਰਾ ਫਰਜ਼ ਬਣਦਾ ਸੀਗਾ ਕਿ ਹੁਣ ਤਾਂ ਮੈਂ ਪ੍ਰੋਮਿਸ ਕੀਤਾ ਲੋਕਾਂ ਨੂੰ ਔਰ ਮੇਰੇ ਕੋਲ ਆਪ ਹੀ ਕਰਨ ਦਾ, ਮਤਲਬ ਫੈਸਲਾ ਲੈਣ ਦਾ ਮੇਰੇ ਕੋਲ ਇਹਨਾਂ ਨੇ ਮੌਕਾ ਦੇ ਦਿੱਤਾ, ਔਰ ਉਹ ਮੌਕੇ ਦਾ ਫਾਇਦਾ ਉਠਾਉਂਦੇ ਮੈਂ ਇੱਕ ਸਬ ਡਿਵੀਜ਼ਨ ਦਾ ਹਾਲੇ ਟੈਂਡਰ ਲਗਾਇਆ। ਲੁਧਿਆਣੇ ਦੀ ਇਹ ਸਬ ਡਿਵੀਜ਼ਨ ਹੈ, ਇਹ ਫੁਹਾਰੇ ਵਾਲੇ ਚੌਂਕ ਦੀ ਸਬ ਡਿਵੀਜ਼ਨ ਇਹਨੂੰ ਕਹਿੰਦੇ।
ਜੀ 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 ਜੀ
ਕਿਉਂ ਚੀਫ ਸਾਹਿਬ?
ਹਾਂਜੀ, ਯੂਨਿਟ ਵਨ ਸਰ।
ਜੀ Unit one.
ਯੂਨਿਟ ਵਨ। ਹਾਂ, ਇਹਦੇ ਵਿੱਚ ਜਿੰਨੇ ਇਲਾਕੇ ਆਉਂਦੇ ਆ, ਚਾਹੇ ਗਲੀ ਮੁਹੱਲੇ ਸਾਰੇ, ਸਭ ਦੀਆਂ ਤਾਰਾਂ ਬਿਲਕੁਲ ਸਿੱਧੀਆਂ ਕਰਾਂਗੇ, ਠੀਕ ਕਰਾਂਗੇ। ਮੇਰੇ ਕੋਲ ਫੋਟੋਆਂ ਵੀ ਹੈਗੀਆਂ ਜਿਹਦੇ 'ਚ ਜੇ ਤੁਸੀਂ ਦੇਖ ਸਕੋਗੇ ਕਿ ਪਹਿਲਾਂ ਕੀ ਹਾਲ ਸੀ ਤੇ ਕਰਨ ਤੋਂ ਬਾਅਦ ਕੀ ਹਾਲ ਆ। ਸਾਰੇ ਜਿੰਨੇ ਆ ਮੀਟਰ ਬਕਸੇ ਆ, ਜੇ ਕੋਈ ਕਿਸੇ 'ਚ ਪਾਣੀ ਜਾ ਰਿਹਾ ਜਾਂ ਕਿਸੇ ਸ਼ਾਰਟ ਹੁੰਦਾ, ਉਹ ਰਿਪੇਅਰ ਕਰਾਂਗੇ। ਕੋਈ ਵੀ ਪੋਲ ਸੜਕ ਦੇ ਵਿੱਚ ਆਉਂਦਾ, ਉਹਨੂੰ ਸਾਈਡ 'ਤੇ ਕਰਾਂਗੇ। ਕੋਈ ਵਾਇਰ ਇੱਦਾਂ ਸੈਕ ਕਰ ਰਹੀ ਹੈ ਜਾਂ ਕੁਛ ਹੈ, ਉਹਦੇ ਸਾਹਮਣੇ ਵੱਡੇ ਪੋਲ ਲਗਾ ਕੇ ਉਹਨਾਂ ਨੂੰ ਉੱਚਾ ਕਰਾਂਗੇ ਤਾਂ ਕਿ ਕੋਈ ਗੱਡੀ ਨਾ ਫਸੇ ਜਾਂ ਕਿਸੇ ਨੂੰ, ਜਿੱਦਾਂ ਕੋਈ ਟਰੱਕ ਜਾਂਦਾ ਜਾਂ ਕੋਈ ਟੈਂਪੂ ਜਾਂਦਾ, ਉਹ ਤੁਸੀਂ ਦੇਖਿਆ ਹੋਣਾ ਲੱਕੜੀ ਦੇ ਡੰਡੇ ਨਾਲ ਉੱਪਰ ਕਰਦੇ ਆ। ਉਹ ਸਾਰੇ ਕੰਮ ਅਸੀਂ ਖਤਮ ਕਰਕੇ ਕੋਸ਼ਿਸ਼ ਕਰਕੇ ਜਿੰਨਾ ਸਾਫ਼ ਸੁਥਰਾ ਹੋ ਸਕੇ, ਮਤਲਬ ਕਿ ਲੱਗਣਗੇ ਵੀ ਸੋਹਣੇ ਔਰ ਫਿਰ ਫਾਲਟ ਵੀ ਘੱਟ ਪੈਣਗੇ, ਕਿਉਂਕਿ ਜਦੋਂ ਕੇਬਲਾਂ ਤਾਰਾਂ ਸੈਕ ਕਰਦੀਆਂ, ਕੋਈ ਕਿਤੇ ਜਾ ਰਹੀ, ਕੋਈ ਕਿਤੇ ਜਾ ਰਹੀ, ਤਾਂ ਫਾਲਟ ਵੀ ਜ਼ਿਆਦਾ ਪੈਂਦੇ ਆ। ਆਪਣੇ ਘਰਾਂ ਵਿੱਚ ਬਿਜਲੀ ਦੇ ਫਾਲਟ ਵੀ ਘੱਟ ਪੈਣਗੇ, ਜਗ੍ਹਾ ਵੀ ਸੋਹਣੀ ਸੋਹਣੀ ਲੱਗੇਗੀ, ਔਰ ਮਤਲਬ ਕਿ ਮੇਰੇ ਖਿਆਲ ਟਰਾਂਸਮਿਸ਼ਨ ਲਾਸਿਸ ਵੀ ਘਟਣਗੇ ਇਹਦੇ ਨਾਲ।
ਅ, ਸਰ, ਕਈ ਜਗ੍ਹਾ ਹਾਦਸੇ ਵੀ ਅਸੀਂ ਦੇਖਿਆ ਕਿ ਤਾਰਾਂ ਜ਼ਿਆਦਾ ਹੋਣ ਕਾਰਨ ਹਾਦਸੇ ਵੀ ਵਾਪਰ ਜਾਂਦੇ ਸੀ, ਕੋਈ ਛੋਟੇ ਬੱਚੇ ਜਾਂ
ਹਾਂ, ਮੈਂ ਉਹੀ ਮੈਂ ਤਾਂ ਕਿਹਾ ਜੀ, ਬੱਚਿਆਂ ਨੂੰ ਬਾਹਰ ਸੈਰ ਕਰਨ ਨਹੀਂ ਜਾਣ ਦਿੰਦੇ ਕਿ ਜੀ ਕੋਈ ਤਾਰ ਨਾ ਲੱਗ ਜਾਏ, ਕੋਈ ਕੁਛ ਨਾ। ਉਹ ਸਾਰੇ ਹਾਦਸਿਆਂ ਤੋਂ ਵੀ ਬਚਾਅ ਹੋਏਗਾ, ਟਰਾਂਸਮਿਸ਼ਨ ਦੇ ਲਾਸ ਵੀ ਘਟਣਗੇ। ਮੇਰੇ ਮੇਰੇ ਹਿਸਾਬ ਨਾਲ ਬਿਜਲੀ ਦੇ ਬਿੱਲਾਂ 'ਚ ਵੀ ਉੱਨੀ ਇੱਕੀ ਦਾ ਫਰਕ ਪੈਣਾ ਚਾਹੀਦਾ। ਔਰ ਜਿਹੜਾ ਸਭ ਤੋਂ ਬੈਸਟ ਪਾਰਟ ਹੈ ਕਿ ਜਿਹੜੇ ਫਾਲਟ ਪੈ ਜਾਂਦੇ ਆ, ਬਿਜਲੀ ਚਲੇ ਜਾਂਦੀ ਗਰਮੀਆਂ 'ਚ, ਤਿੰਨ ਤਿੰਨ ਘੰਟੇ, ਚਾਰ ਚਾਰ ਘੰਟੇ ਨਹੀਂ ਆਉਂਦੀ, ਬੰਦੇ ਨੂੰ ਆਉਣ ਨੂੰ ਟਾਈਮ ਲੱਗਦਾ, ਉਹ ਵੀ ਬਹੁਤ ਘੱਟ ਜਾਣਗੇ। ਹਾਂਜੀ,
ਅੱਛਾ ਸਰ,
ਅ, ਸਰ, ਹੁਣ ਇਹ ਪੂਰੇ ਲੁਧਿਆਣੇ ਦੇ ਵਿੱਚ ਕੀਤਾ ਜਾਊਗਾ ਜਾਂ ਪ-
ਇਹ ਨਹੀਂ ਪੂਰੇ ਲੁਧਿਆਣੇ 'ਚ ਨਹੀਂ, ਪੂਰੇ ਪੰਜਾਬ 'ਚ ਕੀਤਾ ਜਾਊਗਾ।
ਅੱਛਾ ਸਰ, ਇੱਕ
ਇਹ ਅਸੀਂ ਹਫ਼ਤਾ ਹੋਇਆ ਕੰਮ ਚਾਲੂ ਹੋਇਆ, ਮੈਂ ਉਹੀ ਦੇਖਣ ਆਇਆ ਸੀਗਾ।
ਹਾਂਜੀ।
ਅਸੀਂ ਇੱਕ ਟੈਂਡਰ ਇੱਕ ਸਬ ਡਿਵੀਜ਼ਨ ਦਾ ਲਗਾਇਆ, ਉਹ ਸਬ ਡਿਵੀਜ਼ਨ ਨੂੰ ਐਗਜ਼ਾਮਪਲ ਬਣਾ ਕੇ ਦੇਖੇ ਕਿ ਜੇ ਕੋਈ ਕੰਮ ਰਹਿ ਗਿਆ ਉਹ ਟੈਂਡਰ 'ਚ ਐਡ ਕਰ ਦਾਂਗੇ, ਜੇ ਕੋਈ ਫਾਲਤੂ ਕੰਮ ਆ ਉਹ ਕੱਢ ਦਾਂਗੇ। ਇਸ ਤੋਂ ਬਾਅਦ ਅਸੀਂ ਪੂਰੇ ਪੰਜਾਬ ਦੇ ਬਾਕੀ ਛਿਆਸੀ ਸਬ ਡਿਵੀਜ਼ਨ ਹੈ, ਪੂਰੇ ਪੰਜਾਬ 'ਚ ਸਤਾਸੀ ਹੈਗੇ, ਇੱਕ ਦਾ ਲਗਾਇਆ। ਇਹ ਕਰਕੇ ਹੋਰ ਮਹੀਨੇ ਡੇਢ ਤੱਕ ਅਸੀਂ ਪੂਰੇ ਪੰਜਾਬ ਦਾ ਟੈਂਡਰ ਹੁਣ ਇਕੱਠਾ ਲਗਾ ਦੇਣਾ।
ਅੱਛਾ ਸਰ, ਅਸੀਂ ਸਰ
ਸਰ ਸਰ ਜਿੱਦਾਂ ਇੰਟਰਨੈਟ ਦੀਆਂ ਤਾਰਾਂ ਹੋ ਗਈਆਂ ਜਾਂ ਹੋਰ ਹੋ ਗਈਆਂ, ਲੋਕੀ ਆਉਂਦੇ ਸੀ, ਉਹ ਵੀ ਬੰਨ ਜਾਂਦੇ ਸੀ ਪਿੱਛੇ, ਜਿਹੜੇ ਨੇ ਪ੍ਰਾਈਵੇਟ EMPLOYEE, ਉਹਨਾਂ ਨੂੰ ਵੀ ਕੋਈ ਹਦਾਇਤ?
ਇਹ ਦੇਖੋ ਜੀ, ਅਸੀਂ ਕੇਬਲ ਵਾਲਿਆਂ ਨੂੰ ਰਿਕੁਐਸਟ ਕੀਤੀ ਹੈ ਕਿ ਤਾਰਾਂ ਤਾਂ ਅਸੀਂ ਸਾਰੀਆਂ ਠੀਕ ਕਰਨੀ ਹੈ, ਜਿਹੜਾ ਬਿਜਲੀ ਬੋਰਡ ਦੇ ਨਾਲ ਲੱਗ ਕੇ ਠੀਕ ਕਰਾ ਲਓ, ਨਹੀਂ ਤਾਂ ਸਾਡੇ ਤਾਂ ਜਿਹੜੀ ਬਿਜਲੀ ਬੋਰਡ ਦੀ ਕੇਬਲ ਨਹੀਂ ਹੈਗੀ, ਉਹ ਅਸੀਂ ਕੱਟ ਦਈਦੀ ਹੈ।
ਸਰ, ਡੈਡਲਾਈਨ ਕੀ ਹੈ ਇਸ ਪਾਰਟਿਕੂਲਰ ਪਾਇਲਟ ਪ੍ਰੋਜੈਕਟ ਦੀ ਤੇ ਫਰਦਰ?
ਇਹ ਪਾਇਲਟ ਪ੍ਰੋਜੈਕਟ ਦੱਸੋ ਜੀ ਠੇਕੇਦਾਰ ਸਾਹਿਬ, ਕਿੰਨੀ ਦੇਰ ਲੱਗੂ? ਕਿੱਥੇ ਹੈ ਕੰਟਰੈਕਟਰ?
ਅੱਛਾ ਸਰ,
ਵੈਸੇ ਅਸੀਂ ਦੋ ਮਹੀਨੇ ਇਹਨਾਂ ਨੂੰ ਕਿਹਾ, ਦੋ ਮਹੀਨੇ ਦਾ ਟਾਈਮ ਦਿੱਤਾ, ਪਰ ਕੁਛ ਹਾਂਜੀ
ਸਰ ਸਰ ਅ, ਬਾਜ਼ਾਰਾਂ ਦੇ ਵਿੱਚ ਕਾਫੀ ਗੁੰਝਲਾ ਵਰਗਾ ਅ,
ਉਹ ਸਾਰਾ ਸਾਫ਼। ਆ ਦੇਖੋ, ਮੈਂ ਤੁਹਾਨੂੰ ਦਿਖਾਉਂਦਾ, ਇੱਕ ਮਿੰਟ।
ਜੀ ਅ, ਕਾਫੀ ਉੱਥੇ ਅੱਗ ਅੱਗਾ ਵਰਗਾ ਅ, ਅੱਗਾ ਵੀ ਕਾਫੀ।
ਆਹ ਦੇਖੋ, ਇੱਕ ਇੱਕ ਮਿੰਟ ਤੁਹਾਨੂੰ।
ਜੀ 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 ਜੀ
ਆ ਇਹ ਉਹੀ ਖੰਭਾ ਹੈ, ਇਹ ਪਹਿਲਾਂ ਆ ਦੇਖਿਆ, ਆ ਬਾਅਦ ਚ। ਇੱਕ ਆ ਦੇਖੋ, ਇਹ ਪਹਿਲਾਂ, ਇਹ ਬਾਅਦ ਚ, ਕਿੰਨਾ ਫਰਕ ਹੈ?
ਜੀ ਜੀ
ਹੈ ਕਿ ਨਹੀਂ ਫਰਕ? ਆਹ ਦੇਖੋ, ਇਹ ਪਹਿਲਾਂ, ਇਹ ਬਾਅਦ ਚ।
ਜੀ।
ਜਿੱਦਾਂ ਗੁੜ ਮੰਡੀ, ਚੌੜ ਬਾਜ਼ਾਰ, ਉੱਤੇ ਬਸ ਇੱਦਾਂ।
ਇਹ ਇਹ
ਆਹ ਦੇਖੋ, ਆਹ ਦੇਖੋ, ਆ ਆਹ ਦੇਖੋ, ਆ ਬੰਦਾ ਲੱਗਿਆ ਪਹਿਲਾਂ, ਇਹ ਬਾਅਦ ਚ।
ਜੀ।
ਸੋ ਅਸੀਂ ਅੱਗੇ ਨਾਲ ਤਾਂ ਬਹੁਤ ਅਸੀਂ ਮਤਲਬ ਕਿ ਇੱਕ ਵੀਡੀਓ ਵੀ ਬਣਾਈ ਹੈ ਕਿ ਜੇ ਪਹਿਲਾਂ ਦਾ ਕੀ ਹੈ, ਬਾਅਦ ਚ ਕੀ ਹੈ, ਉਹ ਮੈਂ ਸ਼ੇਅਰ ਵੀ ਕਰ ਦੂੰਗਾ।
ਸੁਧਾਰ। ਜੀ
ਫਰਕ ਬਹੁਤ ਹੈ, ਪਰ ਅਸੀਂ ਚਾਹੁੰਦੇ ਹਾਂ ਜਿੰਨਾ ਵੱਧ ਤੋਂ ਵੱਧ ਇਹ ਚੰਗਾ ਸਾਫ ਸੁਥਰਾ ਹੋਵੇ ਅਸੀਂ ਕਰੀਏ ਔਰ ਹਰ ਪਾਸੋਂ ਇਹਦਾ ਬੈਨੀਫਿਟ ਹੋਏਗਾ ਸਾਨੂੰ।
ਜੀ ਜੀ। ਠੀਕ ਹੈ ਜੀ, thank ਧੰਨ।
ਧੰਨਵਾਦ।
ਧੰਨਵਾਦ ਜੀ।